ਪੰਥਕ ਚੁਣੌਤੀ ਤਾਂ ਇੱਕ ਹੋਰ ਨਵੀਂ ਆ ਖੜ੍ਹੀ ਹੋਈ ਹੈ ਜੀ। ਇੱਕ ਪਾਸੇ ਉਹ ਚੁਣੌਤੀ ਸਰਕਾਰ ਲਈ ਦਿਖਦੀ ਹੈ, ਦੂਏ ਪਾਸੇ ਉਹ ਚੁਣੌਤੀ ਸ਼੍ਰੋਮਣੀ ਕਮੇਟੀ ਲਈ ਦਿਖਦੀ ਹੈ, ਤੀਸਰੇ ਪਾਸੇ ਉਹ ਪੰਥਕ ਨੁਮਾਇੰਦਿਆਂ ਲਈ, ਅਕਾਲੀ ਦਲਾਂ ਲਈ, ਸਿੱਖ ਵਿਦਵਾਨਾਂ ਚਿੰਤਕਾਂ ਲਈ ਦਿਖਦੀ ਹੈ। ਇਹ ਚੁਣੌਤੀ ਦਾ ਆਧਾਰ ਬਣਿਆ ਜਿਹੜੇ ਪਵਿੱਤਰ ਸ਼ਹਿਰ ਐਲਾਨਣ ਦੀ ਪ੍ਰਕਿਰਿਆ, ਪਵਿੱਤਰ ਨਗਰੀਆਂ ਐਲਾਨਣ ਦੀ ਪ੍ਰਕਿਰਿਆ। ਤੁਹਾਡੇ ਧਿਆਨ 'ਚ ਹੋਣਾ ਕਿ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਦੋਂ ਸ੍ਰੀ ਅਨੰਦਪੁਰ ਸਾਹਿਬ ਵਿਖੇ ਮਨਾਇਆ ਜਾ ਰਿਹਾ ਸੀ ਤਾਂ ਸਰਕਾਰ ਔਰ SGPC 'ਚ ਇੱਕ ਤਣਾਅ ਸੀ। ਉਸ ਤਣਾਅ ਦੇ ਦਰਮਿਆਨ ਵਿਧਾਨ ਸਭਾ ਦਾ ਸੈੱਟ ਲੱਗਿਆ ਉੱਥੇ ਤੇ ਸੈੱਟ ਲਾ ਕੇ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਨਹੀਂ, ਅਸਲੀ ਗੁਰੂ ਦੇ ਸੇਵਕ ਤਾਂ ਅਸੀਂ ਹਾਂ, ਸਰਕਾਰ ਹੈ। ਤੇ ਉੱਥੋਂ ਸ੍ਰੀ ਅਨੰਦਪੁਰ ਸਾਹਿਬ ਨੂੰ, ਤਲਵੰਡੀ ਸਾਬੋ ਨੂੰ ਤੇ ਅੰਮ੍ਰਿਤਸਰ ਸਾਹਿਬ ਦੇ ਗੁਰੂ ਘਰ ਦੇ ਇਰਦ ਗਿਰਦ ਦੇ ਗਲਿਆਰੇ ਨੂੰ ਧਾਰਮਿਕ ਖੇਤਰ ਐਲਾਨਣ ਦੀ ਕਵਾਇਦ ਤੁਰੀ ਕਿ ਇਹ ਸ਼ਹਿਰ ਅੰਮ੍ਰਿਤਸਰ ਤੇ ਤਲਵੰਡੀ ਸਾਬੋ ਤੇ ਅੰਮ੍ਰਿਤਸਰ ਦਾ ਗਲਿਆਰਾ। ਬਾਅਦ ਚੋਂ ਸਵਾਲ ਉੱਠਣ ਲੱਗ ਪਏ ਕਿ ਵੀ ਘੱਟੋ ਘੱਟ ਪੁਰਾਤਨ ਸ਼ਹਿਰ ਤਾਂ ਐਲਾਨ ਦੇ, ਜੇ ਪੂਰਾ ਸ਼ਹਿਰ ਨਹੀਂ ਐਲਾਨ ਹੁੰਦਾ ਸੀ, ਦਰਵਾਜ਼ਿਆਂ ਦੇ ਦਾਇਰੇ 'ਚ ਆਉਂਦਾ ਸ਼ਹਿਰ ਤਾਂ ਐਲਾਨਿਆ ਜਾਂਦਾ। ਸੋ ਇਸ ਨੂੰ ਲੈ ਕੇ ਸਪੀਕਰ ਸਾਹਿਬ ਫਿਰ ਸਫਾਈ ਦੇਣਾ ਕਿ ਨਹੀਂ ਜੀ, ਉਹ ਉਹੀ ਪੁਰਾਣਾ ਸ਼ਹਿਰ ਹੈ ਜੀ, ਸਮਝਣ 'ਚ ਬੋਲਣ 'ਚ ਕੁਝ ਹੋ ਗਿਆ, ਜਦੋਂ ਕਿ ਮਤੇ 'ਚ ਪਾਸ ਇਹ ਹੋਇਆ ਸੀ। ਪਰ ਸਰਕਾਰ ਦਾ ਨੋਟੀਫਿਕੇਸ਼ਨ ਆ ਗਿਆ। ਸਰਕਾਰ ਦਾ ਨੋਟੀਫਿਕੇਸ਼ਨ ਆਇਆ ਕਿ ਵੀ ਇਹ ਤਿੰਨੋਂ ਸ਼ਹਿਰ ਅੱਜ ਤੋਂ ਪਵਿੱਤਰ ਨਗਰੀ ਹੋ ਗਏ। ਇਹਨਾਂ ਦੇ ਚੌਗਿਰਦੇ ਦੇ ਵਿੱਚ, ਇਹਨਾਂ ਦੇ ਗਲਿਆਰੇ ਦੇ ਵਿੱਚ ਤੰਬਾਕੂ, ਬੀੜੀ, ਸਿਗਰਟ, ਗੁਟਕਾ, ਜਰਦਾ, ਸਵਾਹ, ਖੇਹ ਅਜਿਹੀਆਂ ਨਸ਼ੇ ਵਾਲੀਆਂ ਚੀਜ਼ਾਂ ਜਾਂ ਸ਼ਰਾਬ, ਜੇ ਉਹ ਕਈ ਤਰ੍ਹਾਂ ਦੀ ਜਿਹੀ ਜਿਹੀ ਵੀ ਹੈਗੀ ਹੈ, ਉਹ ਨਹੀਂ ਵਿਕਣਗੇ। ਇਹਦੇ ਨਾਲ ਹੀ ਮੀਟ, ਮੱਛੀ, ਇਹ ਸਾਰਾ ਕੁਝ ਉਸ ਦਾਇਰੇ ਤੋਂ ਬਾਹਰ ਹੋਊਗਾ, ਹੱਦ ਤੋਂ ਬਾਹਰ ਹੋਊਗਾ। ਹੁਣ ਆਹ ਪਾਨ, ਜਰਦਾ, ਬੀੜੀ, ਸਿਗਰਟ, ਗੁਟਕਾ, ਨਸ਼ੀਲੀਆਂ ਪਦਾਰਥ, ਜੇ ਉਹ ਸ਼ਰਾਬ ਸ਼ਰੂਬ, ਇਹ ਇੱਥੇ ਤੱਕ ਤਾਂ ਠੀਕ ਸੀ। ਜਦੋਂ ਮੀਟ ਵਾਲਾ ਮਸਲਾ ਆਇਆ ਤਾਂ ਇਹਦੇ ਤੇ SGPC ਦੀ ਇੱਕ ਮਹਿਲਾ ਮੈਂਬਰ, ਮਾਸਟਰ ਤਾਰਾ ਸਿੰਘ ਹੋਰਾਂ ਦੀ ਦੋਹਤੀ BIBI KIRANJOT KAUR ਨੇ ਸਪਸ਼ਟ ਰੂਪ 'ਚ ਇਤਰਾਜ਼ ਖੜ੍ਹਾ ਕਰਤਾ, ਖੁੱਲ੍ਹੇਆਮ ਆ ਕੇ, ਬਕਾਇਦਾ ਤੌਰ ਤੇ ਸੋਸ਼ਲ ਮੀਡੀਆ ਤੇ ਇੱਕ ਲੰਬੀ ਚੌੜੀ ਪੋਸਟ ਪਾ ਕੇ, ਉਹਦੇ ਵਿੱਚ ਬਕਾਇਦਾ ਇਤਿਹਾਸਕ ਪੱਖ ਤੋਂ, ਰਾਜਨੀਤਿਕ ਪੱਖ ਤੋਂ, ਧਾਰਮਿਕ ਸਾਖੀਆਂ ਦੇ ਪੱਖ ਤੋਂ ਤਰਕ ਦਿੱਤੇ, ਦਲੀਲਾਂ ਦਿੱਤੀਆਂ ਕਿ ਜੀ ਤੁਸੀਂ ਝਟਕਾ ਮੀਟ ਤੋਂ ਸਿੱਖਾਂ ਨੂੰ ਦੂਰ ਕਿਵੇਂ ਕਰ ਸਕਦੇ ਹੋ, ਤੁਸੀਂ ਇਸ ਦਾ ਬ੍ਰਾਹਮਣੀਕਰਨ ਕਰ ਰਹੇ ਹੋ। ਤਾਂ ਬਾਹਰ ਮਤਲਬ ਕਿ ਉਸ ਸਨਾਤਨੀ ਧਰਮ ਦੀਆਂ ਰੋਹ ਰੀਤਾਂ ਹੋ ਸਕਦੀਆਂ ਜੀ ਜਿਹਦੇ ਵਿੱਚ ਇਹ ਹੁੰਦਾ ਕਿ ਮੀਟ ਮੱਛੀ ਤੋਂ ਦੂਰ ਰਹਿਣਾ। ਸਿੱਖੀ ਦੇ ਵਿੱਚ ਤਾਂ ਜੀ ਮਤਲਬ ਝਟਕਾ ਮਾਸ ਦੀ ਤਾਂ ਕਿਤੇ ਮਨਾਹੀ ਨਹੀਂ ਜੀ।
ਤੇ ਉਹ ਤਾਂ ਉਹਨਾਂ ਨੇ ਗੁਰੂ ਸਾਹਿਬ ਦਾ ਹਵਾਲਾ ਦਿੱਤਾ ਵੀ ਕੁਰੂਕਸ਼ੇਤਰ ਦੇ ਵਿੱਚ ਜਦੋਂ ਉਹ ਲੱਗਿਆ ਸੀਗਾ ਮਤਲਬ ਗ੍ਰਹਿਣ, ਤਦ ਗੁਰੂ ਨਾਨਕ ਦੇਵ ਜੀ ਨੇ ਕਹਿੰਦੇ ਜੀ ਸਾਖੀ ਚ ਆਉਂਦਾ ਕਿ ਉਹਨਾਂ ਨੇ ਹਿਰਨ ਰਿੰਨ੍ਹ ਕੇ ਦਿਖਾਇਆ ਕਿ ਲਓ ਜੀ ਕੋਈ ਮਸਲਾ ਨਹੀਂ। ਫਿਰ ਉਹ ਕਹਿੰਦੇ ਜੀ ਇੱਥੇ ਤਾਂ 1935 ਦੇ ਵਿੱਚ ਝਟਕਾ ਕਾਨਫਰੰਸ ਕਰਨੀ ਪੈ ਗਈ ਸੀ। ਇਹਦਾ ਮਤਲਬ ਉਸ ਸਮੇਂ ਵੀ ਪਹਿਲਾਂ ਕਦੇ ਮਾਮਲੇ ਖੜ੍ਹੇ ਹੁੰਦੇ ਰਹੇ ਨੇ। ਸੋ ਕਹਿੰਦੇ ਕਿ ਬਕਾਇਦਾ ਤੌਰ ਤੇ 1935 ਝਟਕਾ ਕਾਨਫਰੰਸ ਹੋਈ ਹੈ। ਇਸ ਲਈ ਉਹਨਾਂ ਨੇ ਬਕਾਇਦਾ ਗੁਰੂ ਸਾਹਿਬਾਨ ਦੇ ਹਵਾਲੇ ਨਾਲ, ਇਹਨਾਂ ਦੇ ਹਵਾਲੇ ਨਾਲ ਕਹਿਣ ਦੀ ਕੋਸ਼ਿਸ਼ ਕੀਤੀ ਕਿ ਸਰਕਾਰ ਸਾਜ਼ਿਸ਼ਨ ਸਿੱਖਾਂ ਨੂੰ ਇਹ ਤੋਂ ਦੂਰ ਕਰ ਰਹੀ ਹੈ ਜੀ, ਇਹ ਜਦੋਂ ਕਿ ਸਾਡੇ ਧਰਮ 'ਚ ਇਹਦੀ ਮਨਾਹੀ ਨਹੀਂ ਹੈ। ਹਾਂ, ਜੇ ਵਰਜਿਤ ਹੈ ਤਾਂ ਉਹ ਕਹਿੰਦੇ ਜੀ ਹਲਾਲ ਮੀਟ ਹੈ, ਝਟਕਾ ਨਹੀਂ ਹੈ ਵਰਜਿਤ। ਤੇ ਫਿਰ ਵੈਸੇ ਤੁਸੀਂ ਇਹ ਦੇਖਿਓ ਕਿ ਜਿੰਨੀਆਂ ਸੰਪਰਦਾਵਾਂ, ਜਿੰਨਾ ਡੇਰਾਦਾਰ, ਉੱਥੇ ਜਦੋਂ ਅੰਮ੍ਰਿਤ ਛਕਾਉਣ ਦੀ ਪ੍ਰਕਿਰਿਆ ਆਉਂਦੀ ਆ ਤਾਂ ਉੱਥੇ ਕਈ ਵਾਰ ਆਪੋ ਆਪਣੀ ਵਿਧਾ ਦੇ ਹਿਸਾਬ ਨਾਲ ਕਹਿ ਦਿੱਤਾ ਜਾਂਦਾ ਜੀ ਕਿ ਤੁਸੀਂ ਇਹਨਾਂ ਸਾਰੀਆਂ ਅਲਾਮਤਾਂ ਤੋਂ ਦੂਰ ਰਹਿਣਾ ਹੈ। ਦੂਏ ਪਾਸੇ ਹੁਣ ਇਹ ਹਵਾਲਾ ਜਿਹਦੇ ਵਿੱਚ ਕਿਹਾ ਜਾਂਦਾ ਕਿ ਐਦਾਂ ਮਤਲਬ ਡਲਾ ਖਾਣ ਤੋਂ, ਮੀਟ ਖਾਣ ਤੋਂ, ਝਟਕਾ ਖਾਣ ਤੋਂ ਕੋਈ ਮਨਾਹੀ ਨਹੀਂ ਹੈ। ਹੁਣ ਕਈ ਅੰਮ੍ਰਿਤਧਾਰੀ ਸਿੰਘ ਸ਼ਰੇਆਮ ਖਾ ਲੈਂਦੇ ਨੇ, ਕਈ ਕਹਿੰਦੇ ਵੀ ਚਲੋ ਮਾੜਾ ਜਿਹਾ ਓਹਲਾ ਕਰ ਲਓ ਜੀ, ਕੋਈ ਚੱਕਰ ਨਹੀਂ, ਕਈ ਇਹ ਤੋਂ ਬਿਲਕੁਲ ਦੂਰ ਨੇ। ਸੋ ਹੁਣ ਜਿਹੜੇ ਬਿਲਕੁਲ ਦੂਰ ਨੇ, ਕੀ ਉਹ ਬ੍ਰਾਹਮਣਵਾਦੀ ਦੇ ਸ਼ਿਕਾਰ ਨੇ? ਜਿਹੜੇ ਲੁੱਕ ਕੇ ਖਾਂਦੇ ਨੇ, ਫਿਰ ਉਹ ਕਿਹੜੇ ਡਰ ਭੈ ਚ ਲੁੱਕ ਕੇ ਖਾਂਦੇ ਨੇ? ਜਿਹੜੇ ਸ਼ਰੇਆਮ ਖਾਂਦੇ ਨੇ, ਇਹਦਾ ਮਤਲਬ ਉਹ ਇਸ ਹਵਾਲਿਆਂ ਦੇ ਆਧਾਰ ਦੇ ਉੱਤੇ ਆਪਣੇ ਆਪ ਨੂੰ ਸਹੀ ਕਰਾਰ ਦਿੰਦੇ ਨੇ। ਇਹ ਸਾਰੀ ਬਹਿਸ ਦੇ ਵਿੱਚ ਇਹ ਮੁੜ ਕੇ ਨਵੇਂ ਸਿਰੇ ਉਹ ਮੁੱਦਾ ਤਦ ਉੱਠਿਆ ਜਦੋਂ ਨੋਟੀਫਿਕੇਸ਼ਨ ਜਾਰੀ ਹੋਇਆ ਕਿ ਜੀ ਇਹ ਸ਼ਹਿਰ ਪਵਿੱਤਰ ਨਗਰ ਨੇ ਤੇ ਇੱਥੋਂ ਮੀਟ ਦੀਆਂ ਦੁਕਾਨਾਂ ਵੀ ਬਾਹਰ ਜਾਣਗੀਆਂ, ਤੇ ਉਹਦੇ ਉੱਤੇ ਬੀਬੀ ਕਿਰਨਜੋਤ ਕੌਰ ਨੇ ਕਿਹਾ ਕਿ ਇਹ ਤਰੀਕਾਕਾਰ ਸਹੀ ਨਹੀਂ ਹੈ। ਜਦੋਂ ਕਿ ਇਸ ਫੈਸਲੇ ਨਾਲ ਕਈ ਵਪਾਰੀ, ਕਈ ਕਾਰੋਬਾਰੀ, ਕਈ ਹੋਟਲਾਂ ਢਾਬਿਆਂ ਵਾਲੇ ਵੀ ਆਪਣੇ ਆਪ ਨੂੰ ਪੀੜਤ ਮਹਿਸੂਸ ਕਰਦੇ ਨੇ। ਤੇ ਉਹਦੇ ਵਿੱਚ ਇਹ ਨਹੀਂਗਾ ਕਿ ਕਿਸੇ ਉਹ ਖਾਸ ਇੱਕ ਵਰਗ ਦੇ ਨੇ, ਖਾਸ ਇੱਕ ਧਰਮ ਦੇ ਨੇ, ਉਹਨਾਂ 'ਚ ਸਾਰਿਆਂ ਦੇ ਕਾਰੋਬਾਰ ਹੈਗੇ ਨੇ। ਸੋ ਇਸ ਲਈ ਉਹ ਇੱਕ ਵੱਖਰੀ ਚੁਣੌਤੀ ਖੜ੍ਹੀ ਹੈ। ਪਰ ਜਿਹੜੇ ਨੁਕਤੇ ਤੇ ਬੀਬੀ ਕਿਰਨਜੋਤ ਕੌਰ ਨੇ ਲਿਆ ਕੇ ਇਤਰਾਜ਼ ਖੜ੍ਹਾ ਕੀਤਾ, ਉਹਦਾ ਜਵਾਬ ਅਜੇ ਤੱਕ ਨਾ ਸਰਕਾਰ ਦੇ ਰਹੀ ਹੈ, ਨਾ ਉਸ ਦੇ ਉੱਤੇ ਕਿਸੇ ਪੰਥਕ ਧਿਰਾਂ ਨੇ ਉੱਤੇ ਕੋਈ ਨੁਕਤਾ ਖੜ੍ਹਾ ਕੀਤਾ, ਨਾ ਐਸਜੀਪੀਸੀ ਸਪਸ਼ਟੀਕਰਨ ਦੇਣ ਲਈ ਆਈ ਹੈ, ਨਾ ਅਕਾਲੀ ਦਲ ਬਾਦਲ ਧਿਰ ਨੇ ਜਾਂ ਕਿਸੇ ਹੋਰ ਦਲ ਨੇ ਕੋਈ ਇਹਦੇ ਉੱਤੇ ਟਿੱਕਾ ਟਿੱਪਣੀ ਕੀਤੀ ਹੈ। ਤੇ ਸੋਸ਼ਲ ਮੀਡੀਆ ਦੇ ਉੱਤੇ ਇਸ ਪੋਸਟ ਨੂੰ ਲੈ ਕੇ ਜਾਂ ਇਹਦੀਆਂ ਅਖਬਾਰਾਂ, ਟੈਲੀਵਿਜ਼ਨ ਤੇ ਚੱਲ ਰਹੀ ਖਬਰਾਂ ਦੇ ਆਧਾਰ ਦੇ ਉੱਤੇ ਵੀ ਕੋਈ ਇਹਦੀ ਵਿਰੋਧਤਾ ਜਾਂ ਖੰਡਨ ਵੀ ਕਰਦਾ ਨਜ਼ਰ ਨਹੀਂ ਆਉਂਦਾ। ਥੱਲੇ ਜਿਹੜੇ ਕਮੈਂਟ ਨੇ ਮੈਂ ਉਹ ਦੇਖ ਰਿਹਾ, ਉਹਦੇ ਵਿੱਚ ਕਈਆਂ ਨੇ ਹਵਾਲਾ ਦਿੱਤਾ ਕਿ ਹਾਂਜੀ ਇਹ ਤਾਂ ਪ੍ਰਮਾਣਿਤ ਹੈ ਜੀ, ਇਹ ਤਾਂ ਹੋਣਾ ਚਾਹੀਦਾ ਜੀ, ਇੰਜ ਨਹੀਂ। ਕਈਆਂ ਨੇ ਕਿਹਾ ਕਿ ਚਲੋ ਛੱਡੋ ਜੀ, ਇਸ ਨੂੰ ਮੁੱਦੇ ਨੂੰ ਨਾ ਉਭਾਰੋ ਜੀ। ਪਰ ਬੀਬੀ ਕਿਰਨਜੋਤ ਕੌਰ ਨੇ ਇਸ ਨੂੰ ਸਿੱਧੇ ਪਲੇਟਫਾਰਮ ਤੇ ਲਿਆ ਕੇ ਇੱਕ ਨਵਾਂ ਸਵਾਲ ਨਵੀਂ ਚੁਣੌਤੀ ਦੇ ਰੂਪ 'ਚ ਖੜਾ ਕਰ ਦਿੱਤਾ। ਹੁਣ ਦੇਖਣਾ ਹੋਏਗਾ ਕਿ ਇਸ ਦੇ ਉੱਤੇ ਐਸਜੀਪੀਸੀ ਸਟੈਂਡ ਲੈਂਦੀ ਹੈ, ਕਿਉਂਕਿ ਬੀਬੀ ਕਿਰਨਜੋਤ ਕੌਰ ਐਸਜੀਪੀਸੀ ਦੇ ਮੈਂਬਰ ਵੀ ਨੇ, ਉਹ ਐਸਜੀਪੀਸੀ ਦੇ ਵਿੱਚ ਜਨਰਲ ਸਕੱਤਰ ਤੱਕ ਰਹੇ ਨੇ। ਕਿਰਪਾਲ ਸਿੰਘ ਬਡੂੰਗਰ ਨਾਲ ਉਹਨਾਂ ਨੇ ਚੰਗਾ ਕੰਮ ਕੀਤਾ ਹੈ। ਪਰਿਵਾਰ ਦਾ ਇਤਿਹਾਸਕ ਵੱਡਾ ਪਿਛੋਕੜ ਹੈ, ਸਿੱਖੀ ਸਿਧਾਂਤ ਤੋਂ ਤਰਕ ਆਧਾਰਿਤ ਗੱਲ ਕਰਨ ਤੋਂ ਉਹਨਾਂ ਨੂੰ ਜਾਣਿਆ ਜਾਂਦਾ। ਪਰ ਦੂਸਰਾ ਪੱਖ ਇਹ ਵੀ ਹੈ ਕਿ ਉਹ ਜੇ ਸਰਕਾਰ ਨਾਲ ਆਡਾ ਲੈ ਰਹੇ ਨੇ ਤਾਂ ਉਹ ਮੌਜੂਦਾ ਐਸਜੀਪੀਸੀ ਦੀ ਅਗਵਾਈ ਕਰਨ ਵਾਲੀ ਟੀਮ ਨਾਲ ਵੀ ਉਹਨਾਂ ਦੀ ਸਿੱਧੇ ਰੂਪ 'ਚ ਰਾਬਤਾ ਨਹੀਂ, ਉਹ ਸਾਹਮਣੇ ਖੜੇ ਨਜ਼ਰ ਆਉਂਦੇ ਨੇ, ਉਹ ਪੁਨਰ ਸਰਜੀਤ ਵਾਲੀਆਂ ਧਿਰਾਂ ਨਾਲ ਵੀ ਨਜ਼ਰ ਆਉਂਦੇ ਰਹੇ ਨੇ। ਸੋ ਉਧਰ ਵੀ ਉਹਨਾਂ ਦਾ ਰੱਖ ਰਖਾਵ ਪੈਰ ਧਰਾ ਹੈਗਾ, ਤੇ ਇੱਧਰ ਅਕਾਲੀ ਦਲ ਬਾਦਲ ਧਿਰ ਨਾਲ ਵੀ ਅੱਜ ਉਹਨਾਂ ਦਾ ਕੋਈ ਰਿਸ਼ਤਾ ਸੁਖਾਵਾਂ ਨਹੀਂ ਹੈ। ਸੋ ਕੀ ਇਹ ਸਰਕਾਰ ਨੂੰ ਚੁਣੌਤੀ ਹੈ ਜਾਂ ਇਹ ਐਸਜੀਪੀਸੀ ਤੇ ਬਾਦਲ ਧਿਰ ਨੂੰ ਕਟਹਿਰੇ 'ਚ ਖੜਾ ਕਰਨ ਦੀ ਹੈ ਕਿ ਆਓ ਭਾਈ, ਤੁਸੀਂ ਬੋਲ ਸਕਦੇ ਹੋ ਇਸ ਮਸਲੇ ਤੇ ਕਿ ਨਹੀਂ, ਤੁਹਾਡੀ ਚੁੱਪੀ ਦਾ ਕੀ ਕਾਰਨ ਹੈ? ਸੋ ਇੱਕ ਤੀਰ ਨਾਲ ਦੋ ਨਿਸ਼ਾਨੇ ਨੇ ਜਾਂ ਸੱਚਮੁੱਚ ਪੰਥਕ ਨੁਕਤੇ ਤੋਂ ਬੀਬੀ ਕਿਰਨਜੋਤ ਕੌਰ ਨੇ ਵਾਜਬ ਸਵਾਲ ਲਿਆ ਖੜਾ ਕੀਤਾ ਹੈ, ਜਿਹੜਾ ਬ੍ਰਾਹਮਣਵਾਦ ਦਾ ਹਵਾਲਾ ਦੇ ਕੇ ਉਹਨਾਂ ਨੁਕਤਾ ਸਾਂਝਾ ਕੀਤਾ ਕਿ ਉਹਨਾਂ ਨੇ ਸਿੱਖੀ ਦੇ ਅੰਦਰ ਹੀ ਜਿਹੜਾ ਡੇਰਾਵਾਦ ਪਨਪ ਗਿਆ ਉਸ ਨੂੰ ਨਿਸ਼ਾਨੇ ਤੇ ਲਿਆ, ਇਹ ਵੀ ਇੱਕ ਸਵਾਲ ਆ ਖੜਾ ਹੋਇਆ। ਸੋ ਇਹ ਕਈ ਪਹਿਲੂ ਨੇ ਜਿਹੜੇ ਉੱਭਰੇ ਨੇ, ਕੋਈ ਜਵਾਬ ਦੇਣ ਲਈ ਸਾਹਮਣੇ ਆਊਗਾ, ਵਜਨਦਾਰ ਧਿਰ, ਕੋਈ ਮਜ਼ਬੂਤ ਧਿਰ, ਕੋਈ ਪੰਥਕ ਸ਼ਖਸੀਅਤ, ਕੋਈ ਵਿਦਵਾਨ, ਉਸ ਤਰ੍ਹਾਂ ਦਾ ਇੰਤਜ਼ਾਰ ਹੈ। ਜਦੋਂ ਉਸ ਪਹਿਲੂ ਤੋਂ ਗੱਲ ਤੁਰੂਗੀ, ਆਪਾਂ ਫਿਰ ਇਸ ਤੇ ਗੱਲ ਕਰ ਲਾਂਗੇ।